ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਔਰ ਪਰਮੇਸ਼ਵਰ ਤੁਹਾਨੂੰ ਬਹੁਤ ਵੱਡੀਆਂ ਬਰਕਤਾਂ ਨਾਲ ਨਿਵਾਜ਼ੇ ਔਰ ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਆਸ਼ੀਸ਼ ਨੂੰ ਲੈ ਕੇ, ਬਰਕਤ ਨੂੰ ਲੈ ਕੇ ਔਰ ਸਭ ਤੋਂ ਜ਼ਿਆਦਾ ਵਚਨ ਨੂੰ ਲੈ ਕੇ ਆਵੇ। ਮੇਰੇ ਅਜ਼ੀਜ਼ੋ, ਸਾਡੀ ਜ਼ਿੰਦਗੀ 'ਚ ਸ਼ਰਾਪ ਕਦੋਂ ਆਉਂਦੇ ਆ? ਕਦੋਂ ਆਉਂਦੇ ਆ ਸਾਡੀ ਜ਼ਿੰਦਗੀ 'ਚ ਸ਼ਰਾਪ? ਜਦੋਂ ਅਸੀਂ ਖੁਦਾ ਤੋਂ ਦੂਰ ਹੋ ਜਾਂਦੇ ਆ। ਸੱਚਮੁੱਚ ਮੇਰੇ ਅਜ਼ੀਜ਼ੋ, ਅਸੀਂ ਉਸ ਨਾਮ ਤੇ ਵਿਸ਼ਵਾਸ ਕਰੀਏ, ਅਸੀਂ ਉਸ ਨਾਮ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਈਏ। ਜਿਸ ਤਰ੍ਹਾਂ ਜਿੱਦਾਂ ਡੈਨੀਅਲ ਨੇ ਪਰਮੇਸ਼ਰ ਤੇ ਵਿਸ਼ਵਾਸ ਕੀਤਾ, ਤਾਂ ਸੱਚਮੁੱਚ ਪਰਮੇਸ਼ਰ ਨੇ ਉਹ ਸ਼ੇਰਾਂ ਦੇ ਮੂੰਹਾਂ ਨੂੰ ਬੰਦ ਕਰ ਦਿੱਤਾ। ਮੇਰੇ ਅਜ਼ੀਜ਼ੋ, ਅਗਰ ਅੱਜ ਸਾਡੀ ਜ਼ਿੰਦਗੀ ਦੇ ਵਿੱਚ ਪਹਾੜ ਜਿੱਡਾ ਕੋਈ ਦੁੱਖ ਆ, ਤਾਂ ਅਸੀਂ ਪ੍ਰਭੂ ਯਿਸੂ ਨਾਸਰੀ ਦਾ ਨਾਮ ਲੈ ਕੇ ਉਸ ਪਹਾੜ ਨੂੰ ਕਹੀਏ ਕਿ ਤੂੰ ਹਟ ਜਾ। ਤੇ ਸੱਚਮੁੱਚ ਮੇਰੇ ਅਜ਼ੀਜ਼ੋ, ਜਦੋਂ ਅਸੀਂ ਪਰਮੇਸ਼ਰ ਦਾ ਨਾਮ ਲੈ ਕੇ ਵਿਸ਼ਵਾਸ ਦੇ ਵਿੱਚ, ਈਮਾਨ ਦੇ ਵਿੱਚ ਮਜ਼ਬੂਤ ਹੋ ਕੇ ਇਹ ਗੱਲ ਕਵਾਂਗੇ, ਇਹ ਵਚਨ ਬੋਲਾਂਗੇ ਕਿ ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਇਹ ਪਹਾੜ ਜਿਹੜਾ ਆ, ਇਹ ਮੈਦਾਨ ਹੋ ਜਾਵੇ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਅਗਰ ਉਹ ਗਰੀਬੀ ਦਾ ਪਹਾੜ ਆ, ਅਗਰ ਉਹ ਬਿਮਾਰੀ ਦਾ ਪਹਾੜ ਆ, ਅਗਰ ਉਹ ਕਰਜ਼ਿਆਂ ਦਾ ਪਹਾੜ ਆ, ਅਗਰ ਉਹ ਜ਼ਿੱਲਤਾਂ ਦਾ ਪਹਾੜ ਆ, ਅਗਰ ਅਸੀਂ ਬੇ ਔਲਾਦ ਵਾਂ, ਉਹ ਪਹਾੜ ਆ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਜਦੋਂ ਵਿਸ਼ਵਾਸ ਤੇ ਨਿਹਚਾ ਸਾਡੇ ਅੰਦਰ ਹੋਊਗੀ, ਤਾਂ ਪਰਮੇਸ਼ਰ ਹਰ ਉਸ ਪਹਾੜ ਨੂੰ ਮੈਦਾਨ ਕਰ ਦੇਵੇਗਾ। ਮੇਰੇ ਅਜ਼ੀਜ਼ੋ, ਸਾਨੂੰ ਜ਼ਰੂਰਤ ਆ ਉਸ ਪਵਿੱਤਰ ਨਾਂ ਨੂੰ ਆਪਣੇ ਬੁੱਲ੍ਹਾਂ ਤੇ ਲਿਆਉਣ ਦੀ ਕਿ ਅਸੀਂ ਪ੍ਰਭੂ ਯਿਸੂ ਨਾਸਰੀ ਦਾ ਨਾਮ ਲੈ ਕੇ ਕਹੀਏ, ਹੇ ਬਿਮਾਰੀ ਦੇ ਵੱਡੇ ਪਹਾੜ, ਤੂੰ ਉਖੜ ਜਾ, ਹੇ ਵੱਡੇ ਪਹਾੜ ਕਰਜ਼ੇ ਦੇ, ਤੂੰ ਉਖੜ ਜਾ। ਜਦੋਂ ਅਸੀਂ ਇਹ ਚੀਜ਼ਾਂ ਨੂੰ, ਇਸ ਵਚਨ ਨੂੰ ਬੋਲ ਕੇ ਇਹਨਾਂ ਚੀਜ਼ਾਂ ਨੂੰ ਡਾਂਟਾਂਗੇ, ਸੱਚਮੁੱਚ ਇਹ ਵੱਡੇ ਪਹਾੜ ਸਾਡੇ ਅੱਗੇ ਮੈਦਾਨ ਹੋ ਜਾਵਣਗੇ। ਮੇਰੇ ਅਜ਼ੀਜ਼ੋ, ਪਰਮੇਸ਼ਰ ਕਹਿੰਦਾ, ਜੰਗ ਜਿਨ੍ਹਾਂ ਦੀ ਲੜਦਾ ਆਂ ਮੈਂ, ਉਹ ਜਿੱਤ ਪਾਉਂਦੇ ਨੇ, ਉਹ ਫਤਿਹ ਪਾਉਂਦੇ ਨੇ। ਮੇਰੇ ਅਜ਼ੀਜ਼ੋ, ਤੁਹਾਡੀ ਜ਼ਿੰਦਗੀ 'ਚ ਅੱਜ ਕੋਈ ਵੀ ਪਹਾੜ ਆ, ਮੈਂ ਨਹੀਂ ਜਾਣਦੀ, ਪਰ ਪਰਮੇਸ਼ਰ ਜਾਣਦਾ ਆ। ਜੇ ਤੁਸੀਂ ਬਿਮਾਰ ਹੋ, ਤਾਂ ਉਸ ਬਿਮਾਰੀ ਦੇ ਪਹਾੜ ਨੂੰ ਅੱਜ ਹੀ ਪ੍ਰਭੂ ਯਿਸੂ ਨਾਸਰੀ ਦਾ ਨਾਮ ਲੈ ਕੇ ਡਾਂਟੋ। ਸੱਚਮੁੱਚ ਮੇਰੇ ਅਜ਼ੀਜ਼ੋ, ਉਹ ਪਹਾੜ ਤੁਹਾਡੇ ਅੱਗੇ ਟਲ ਜਾਏਗਾ, ਖਤਮ ਹੋ ਜਾਏਗਾ। ਪ੍ਰਭੂ ਉਹਨੂੰ ਮੈਦਾਨ ਕਰ ਦੇਗਾ। ਉਹ ਬਿਮਾਰੀ ਦਾ ਪਹਾੜ ਤੁਹਾਡੇ ਅੱਗਿਓਂ ਗਿਰ ਜਾਏਗਾ, ਜਦੋਂ ਅਸੀਂ ਖੁਦਾ ਤੇ ਵਿਸ਼ਵਾਸ ਕਰਦੇ ਹਾਂ। ਸੱਚਮੁੱਚ ਜਿਨ੍ਹਾਂ ਨੇ ਪਰਮੇਸ਼ਰ ਤੇ ਵਿਸ਼ਵਾਸ ਕੀਤਾ, ਉਹਨਾਂ ਨੇ ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ 'ਚ ਲੈ ਕੇ ਅਬਦਨਗੋ, ਸ਼ਦਰਕ, ਮੇਸ਼ਕ ਨੂੰ ਬਲਦੀ ਅੱਗ ਦੀ ਭੱਠੀ ਦੇ ਵਿੱਚ ਸੁੱਟ ਦਿੱਤਾ। ਉਹਨਾਂ ਨੇ ਵਿਸ਼ਵਾਸ ਕੀਤਾ ਔਰ ਉਹਨਾਂ ਨੇ ਕਿਹਾ, ਹੇ ਅੱਗ ਦੀ ਭੱਠੀ, ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਤੂੰ ਠੰਡੀ ਹੋ ਜਾ, ਤਾਂ ਉਹ ਹੋ ਗਈ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਆਪਣਾ ਜੀਵਨ ਪ੍ਰਭੂ ਨੂੰ ਦਿੰਨੇ ਆ, ਜਦੋਂ ਡੈਨੀਅਲ ਨੂੰ ਸ਼ੇਰਾਂ ਦੇ ਘੁਰਨੇ ਵਿੱਚ ਸੁੱਟ ਦਿੱਤਾ ਗਿਆ, ਤਾਂ ਮੇਰੇ ਅਜ਼ੀਜ਼ੋ, ਉਹ ਵੱਡਾ ਪਹਾੜ ਉਹਦੇ ਅੱਗੇ ਮੈਦਾਨ ਹੋ ਗਿਆ। ਪਰਮੇਸ਼ਰ ਨੇ ਉਸ ਸ਼ੇਰ ਦੇ ਮੂੰਹ ਨੂੰ ਬੰਦ ਕਰ ਦਿੱਤਾ। ਸੱਚਮੁੱਚ ਮੇਰੇ ਅਜ਼ੀਜ਼ੋ, ਜਿਸ ਤਰ੍ਹਾਂ ਅਸੀਂ ਪਰਮੇਸ਼ਰ ਦੇ ਅੱਗੇ, ਉਹਦੇ ਦਾਸ ਪਰਮੇਸ਼ਰ ਦੇ ਅੱਗੇ ਦੁਆ ਕਰਦੇ ਸੀ, ਪ੍ਰਾਰਥਨਾ ਕਰਦੇ ਸੀ, ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਤੇ ਅਚਰਜ ਕੰਮ ਹੁੰਦੇ ਸਨ। ਮੇਰੇ ਅਜ਼ੀਜ਼ੋ, ਅੱਜ ਵੀ ਉਹੀ ਪਰਮੇਸ਼ਰ ਆ, ਉਹ ਯੁਗੋ ਯੁਗਾਂਤਰ ਇੱਕੋ ਹੀ ਪਰਮੇਸ਼ਰ ਆ। ਜਦੋਂ ਅੱਜ ਵੀ ਅਸੀਂ ਆਪਣੇ ਪਰਮੇਸ਼ਰ ਨੂੰ ਸੱਚੇ ਦਿਲ ਨਾਲ, ਸੱਚੀ ਇਮਾਨਦਾਰੀ ਨਾਲ ਪੁਕਾਰਾਂਗੇ, ਤਾਂ ਪਰਮੇਸ਼ਰ ਸਾਡੇ ਲਈ ਵੱਡੇ ਵੱਡੇ ਰਸਤਿਆਂ ਨੂੰ ਖੋਲ੍ਹੇਗਾ, ਸਾਡੇ ਰਸਤਿਆਂ ਨੂੰ ਪੱਧਰੇ ਕਰੇਗਾ। ਸਾਨੂੰ ਈਮਾਨ ਵਿੱਚ ਮਜ਼ਬੂਤ ਹੋਣ ਦੀ ਜ਼ਰੂਰਤ ਹੈ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਅੱਗੇ ਆਪਣੀਆਂ ਅਰਜ਼ੋਈਆਂ ਨੂੰ, ਆਪਣੀਆਂ ਮਿੰਨਤਾਂ ਨੂੰ ਰੱਖਦੇ ਹਾਂ, ਤਾਂ ਪਰਮੇਸ਼ਰ ਦੇ ਵਚਨ 'ਚ ਲਿਖਿਆ, "ਮੈਂ ਤੁਹਾਡੇ ਹੰਝੂਆਂ ਨੂੰ ਆਪਣੀ ਕੁੱਪੀ ਵਿੱਚ ਸਾਂਭ ਰੱਖਿਆ ਹੈ।" ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਕਦੀ ਵੀ ਇਕੱਲਿਆਂ ਨਹੀਂ ਛੱਡਦਾ, ਉਹ ਸਾਨੂੰ ਕਦੀ ਵੀ ਅਨਾਥ ਨਹੀਂ ਛੱਡਦਾ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਮਾਂ ਦਾ ਰਿਸ਼ਤਾ ਇੱਕ ਬੱਚੇ ਨਾਲ ਬਹੁਤ ਹੀ ਗੂੜ੍ਹਾ ਰਿਸ਼ਤਾ ਹੁੰਦਾ ਆ, ਪਰ ਫਿਰ ਵੀ ਅਸੀਂ ਵਚਨ ਨੂੰ ਜਦੋਂ ਦੇਖਦੇ ਹਾਂ, ਇੱਥੇ ਮਾਂ ਦਾ ਵੀ ਰਿਸ਼ਤਾ ਫਿੱਕਾ ਪੈ ਗਿਆ। ਉਹ ਕਹਿੰਦਾ, ਤੇਰੀ ਮਾਂ ਜਿਹਨੇ ਤੈਨੂੰ ਜਨਮ ਦਿੱਤਾ, ਆਪਣੀ ਕੁੱਖ 'ਚ 9 ਮਹੀਨੇ ਰੱਖਿਆ, ਉਹ ਵੀ ਤੈਨੂੰ ਇੱਕ ਟਾਈਮ ਭੁੱਲ ਸਕਦੀ ਆ, ਪਰ ਮੈਂ ਤੈਨੂੰ ਨਾ ਕਦੀ ਛੱਡਾਂਗਾ ਤੇ ਨਾ ਕਦੀ ਤਿਆਗਾਂਗਾ। ਮੇਰੇ ਅਜ਼ੀਜ਼ੋ, ਸੱਚਮੁੱਚ ਪਰਮੇਸ਼ਰ ਸਾਨੂੰ ਬਹੁਤ ਪਿਆਰ ਕਰਦਾ ਹੈ। ਇਸੇ ਲਈ ਉਹ ਸਵਰਗ ਨੂੰ ਛੱਡ ਕੇ ਇਸ ਧਰਤੀ ਦੇ ਉੱਤੇ ਆਇਆ, ਖੁਰਲੀ ਵਿੱਚ ਉਹਨੇ ਜਨਮ ਲਿਆ ਸਾਡਾ ਕਰਕੇ, ਸਾਡੇ ਪਾਪਾਂ ਦੀ ਖਾਤਰ, ਤਾਂ ਕਿ ਸਾਡੇ ਪਾਪ ਮਿਟਾਏ ਜਾਣ, ਸਾਡੀਆਂ ਬਦੀਆਂ ਮਿਟਾਈਆਂ ਜਾਣ। ਮੇਰੇ ਅਜ਼ੀਜ਼ੋ, ਉਹ ਸਾਡੀ ਖਾਤਰ ਇਸ ਧਰਤੀ ਦੇ ਉੱਤੇ ਆਇਆ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਉੱਤੇ ਈਮਾਨ ਰੱਖਦੇ ਹਾਂ, ਪਰਮੇਸ਼ਰ ਕਹਿੰਦਾ ਆ, ਮੇਰੇ ਤੇ ਈਮਾਨ ਰੱਖਣ ਵਾਲੇ ਕਦੀ ਵੀ ਸ਼ਰਮਿੰਦਾ ਨਹੀਂ ਹੋਣਗੇ। ਸੱਚਮੁੱਚ ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਆਪਣੇ ਖੁਦਾ ਵੱਲ ਨੂੰ ਮੁੜਨ ਦੀ। ਇਹ ਨਵਾਂ ਸਾਲ ਸਾਡੀ ਜ਼ਿੰਦਗੀ 'ਚ ਅਗਰ ਖੁਦਾ ਨੇ ਦਿੱਤਾ ਆ, ਤੇ ਇਸ ਨਵੇਂ ਸਾਲ ਦੇ ਵਿੱਚ ਸਾਨੂੰ ਆਪਣੇ ਜੀਵਨ ਨੂੰ ਵੀ ਨਵਾਂ ਕਰ ਲੈਣਾ ਚਾਹੀਦਾ ਆ। ਤਾਂ ਹੀ ਪਰਮੇਸ਼ਰ ਕਹਿੰਦਾ, ਫਿਰ ਨਵੀਆਂ ਬਰਕਤਾਂ ਸਾਡੇ ਪਿੱਛੇ ਪੈ ਕੇ ਸਾਨੂੰ ਮਿਲਣਗੀਆਂ। ਮੇਰੇ ਅਜ਼ੀਜ਼ੋ, ਅਸੀਂ ਆਪਣੇ ਜੀਵਨ ਨੂੰ ਬਦਲੀਏ, ਆਪਣੇ ਦਿਲ ਦੀ ਖੁਰਲੀ ਦੇ ਵਿੱਚ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਰੱਖੀਏ ਔਰ ਪਰਮੇਸ਼ਰ ਸਾਡੇ ਲਈ ਵੱਡੇ ਵੱਡੇ ਮਾਰਗਾਂ ਨੂੰ ਤਿਆਰ ਕਰੇਗਾ। ਅਗਰ ਸੱਚਮੁੱਚ ਮੇਰੇ ਅਜ਼ੀਜ਼ੋ, ਅਸੀਂ ਸਵਰਗ ਦੇ ਰਾਜ ਦੇ ਅਧਿਕਾਰੀ ਹੋਣਾ ਚਾਹੁੰਦੇ ਹਾਂ, ਅਗਰ ਸੱਚਮੁੱਚ ਮੇਰੇ ਅਜ਼ੀਜ਼ੋ, ਤੁਸੀਂ ਖੁਦਾ ਦੇ ਰਾਜ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ, ਤਾਂ ਉਹਦੇ ਲਈ ਅੱਜ ਹੀ ਸਾਨੂੰ ਆਪਣੇ ਜੀਵਨ ਨੂੰ ਬਦਲਣ ਦੀ ਲੋੜ ਆ, ਆਪਣੇ ਜੀਵਨ ਨੂੰ ਵਚਨ ਦੇ ਅਨੁਸਾਰ ਚਲਾਉਣ ਦੀ ਲੋੜ ਆ। ਜਦੋਂ ਅਸੀਂ ਆਪਣਾ ਜੀਵਨ ਪ੍ਰਭੂ ਯਿਸੂ ਨਾਸਰੀ ਨੂੰ ਦੇਵਾਂਗੇ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਜਿਸ ਤਰ੍ਹਾਂ ਕਈ ਵਾਰੀ ਕੁਝ ਲੋਕ ਜਿਹੜੇ ਵੱਡੇ ਵੱਡੇ ਮੰਤਰੀ ਹੁੰਦੇ ਆ, ਉਹ ਇੱਕ ਕਵਚ ਪਾਉਂਦੇ ਆ, ਉਹ ਇੱਕ ਸਰੀਰ ਦੇ ਉੱਤੇ ਇੱਕ ਲੋਹੇ ਦੀ ਪੇਟੀ, ਇੱਕ ਕਵਚ ਜਿਹਾ ਚੜ੍ਹਾਉਂਦੇ ਆ, ਤਾਂ ਕਿ ਉਹ ਹਰ ਤਰ੍ਹਾਂ ਦੇ ਖਤਰੇ ਤੋਂ ਕੀ ਰਹਿਣ? ਮਹਿਫੂਜ਼ ਰਹਿਣ, ਮਹਿਫੂਜ਼ ਰਹਿਣ। ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਡਾ ਕਵਚ ਆ, ਪਰਮੇਸ਼ਰ ਸਾਡੀ ਢਾਲ ਆ। ਜਦੋਂ ਅਸੀਂ ਉਸ ਢਾਲ ਨੂੰ ਪਹਿਨ ਕੇ ਚੱਲਾਂਗੇ, ਜਦੋਂ ਅਸੀਂ ਉਸ ਕਵਚ ਨੂੰ ਪਹਿਨ ਕੇ ਚੱਲਾਂਗੇ, ਤਾਂ ਸੱਚਮੁੱਚ ਸ਼ੈਤਾਨ ਦੀ ਕੋਈ ਵੀ ਤੱਤੀ ਵਾ ਸਾਨੂੰ ਨਹੀਂ ਲੱਗੇਗੀ, ਉਹਦਾ ਕੋਈ ਵੀ ਵਾਰ ਸਾਡੇ ਤੇ ਨਹੀਂ ਚੱਲੂਗਾ, ਜਦੋਂ ਅਸੀਂ ਆਪਣਾ ਜੀਵਨ ਖੁਦਾਵੰਦ ਯਿਸੂ ਮਸੀਹ ਨੂੰ ਦੇਵਾਂਗੇ।
ਉਸ ਇੱਕ ਨਾਮ ਨੂੰ ਪੁਕਾਰੀਏ, ਉਸ ਇੱਕ ਨਾਮ ਨੂੰ ਪੁਕਾਰੀਏ। ਉਹ ਨਾਮ ਸਿਰਫ ਪ੍ਰਭੂ ਯਿਸੂ ਨਾਸਰੀ ਦਾ ਹੈ। ਹੋਰ ਕੋਈ ਤੁਹਾਨੂੰ ਮੁਕਤੀ ਦੇਣ ਵਾਲਾ ਨਹੀਂ, ਹੋਰ ਕੋਈ ਬਚਾਉਣ ਵਾਲਾ ਨਹੀਂ, ਹੋਰ ਕੋਈ ਛਡਾਉਣ ਵਾਲਾ ਨਹੀਂ, ਸਿਵਾਏ ਪ੍ਰਭੂ ਯਿਸੂ ਨਾਸਰੀ ਤੋਂ। ਉਹਨੇ ਸਾਡੇ ਲਈ ਮਾਰ ਖਾਧੀ, ਉਹਨੇ ਸਾਡੇ ਲਈ ਦੁੱਖ ਝੱਲਿਆ, ਸਾਡੇ ਲਈ ਤਕਲੀਫਾਂ ਝੱਲੀਆਂ ਔਰ ਆਪਣੇ ਬੱਚਿਆਂ ਦੇ ਉੱਤੇ ਵੱਡੀ ਦਇਆ, ਵੱਡੀ ਕਿਰਪਾ, ਵੱਡਾ ਅਨੁਗ੍ਰਹਿ ਕੀਤਾ, ਸਾਡੇ ਜੀਵਨ ਨੂੰ ਆਜ਼ਾਦ ਕੀਤਾ। ਜਦ ਕਿ ਅਸੀਂ ਗੁਲਾਮ ਸੀ, ਪਾਪ ਦੀ ਗੁਲਾਮੀ ਦੇ ਵਿੱਚ ਸੀ, ਉਹਨੇ ਸਾਨੂੰ ਆਜ਼ਾਦੀ ਦਿੱਤੀ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਆਪਣੇ ਪ੍ਰਭੂ ਯਿਸੂ ਨਾਸਰੀ ਦੇ ਵੱਲ ਮੁੜਨ ਦੀ। ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਵੱਲ ਨੂੰ ਮੁੜਾਂਗੇ ਤਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਜਦੋਂ ਅਸੀਂ ਯਸ਼ਾਇਆ ਨਬੀ 'ਚ ਦੇਖਦੇ ਆ ਤਾਂ ਲਿਖਿਆ ਹੋਇਆ ਆ, ਅਗਰ ਤੂੰ ਮੇਰੇ ਹੁਕਮਾਂ ਨੂੰ, ਮੇਰੀਆਂ ਵਿਧੀਆਂ ਨੂੰ, ਮੇਰੇ ਕਾਨੂੰਨਾਂ ਨੂੰ ਮੰਨੇ ਤਾਂ ਧਰਤੀ ਦੀਆਂ ਸਾਰੀਆਂ ਬਰਕਤਾਂ ਤੇਰੇ ਪਿੱਛੇ ਪੈ ਕੇ ਮਿਲਣਗੀਆਂ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਪ੍ਰਭੂ ਯਿਸੂ ਨਾਸਰੀ ਦੇ ਪਿੱਛੇ ਪੈਣ ਦੀ ਜ਼ਰੂਰਤ ਆ, ਪਿੱਛੇ ਚੱਲਣ ਦੀ ਜ਼ਰੂਰਤ ਆ। ਜਦੋਂ ਅਸੀਂ ਉਹਦੇ ਪਿੱਛੇ ਚੱਲਾਂਗੇ, ਸੱਚਮੁੱਚ ਸਾਡੇ ਅੱਗੇ ਸਾਡਾ ਪਰਮੇਸ਼ਰ ਸਾਡੇ ਰਸਤਿਆਂ ਨੂੰ ਪੱਧਰੇ ਕਰਾਂਗੇ। ਬਿਮਾਰੀ ਦਾ ਪਹਾੜ ਖਤਮ ਹੋ ਜਾਵੇਗਾ, ਗਰੀਬੀ ਦਾ ਪਹਾੜ ਡਿੱਗ ਪਵੇਗਾ, ਲਾਚਾਰੀ ਦਾ ਪਹਾੜ ਡਿੱਗ ਪਵੇਗਾ, ਕਰਜ਼ਿਆਂ ਦਾ ਪਹਾੜ ਡਿੱਗ ਪਵੇਗਾ, ਜਦ ਅਸੀਂ ਯਿਸੂ ਮਸੀਹ ਦੇ ਉੱਤੇ ਈਮਾਨ ਰੱਖਾਂਗੇ, ਜਦ ਅਸੀਂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਾਂਗੇ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਆਪਣੇ ਜੀਵਨ ਨੂੰ ਬਦਲਣ ਦੀ। ਅੱਜ ਸਾਨੂੰ ਜ਼ਰੂਰਤ ਆ ਪ੍ਰਭੂ ਯਿਸੂ ਨਾਸਰੀ ਕੋਲ ਆਉਣ ਦੀ ਔਰ ਆਪਣੇ ਦਿਲ ਦੀ ਖੁਰਲੀ ਨੂੰ ਤਿਆਰ ਕਰਨ ਦੀ। ਉਹ ਸਾਡੇ ਅੰਦਰ ਜਨਮ ਲਵੇ, ਉਹ ਸਾਡੇ ਅੰਦਰ ਰਵੇ, ਤੇ ਜਦੋਂ ਉਹ ਸਾਡੇ ਅੰਦਰ ਰਵੇਗਾ ਤਾਂ ਕੋਈ ਬਦੀ ਸਾਡੇ ਤੇ ਹਕੂਮਤ ਨਹੀਂ ਕਰੇਗੀ, ਕੋਈ ਗਰੀਬੀ ਸਾਡੇ ਲਾਗੇ ਨਹੀਂ ਆਵੇਗੀ, ਕੋਈ ਬਿਮਾਰੀ ਸਾਡੇ ਲਾਗੇ ਨਹੀਂ ਆਵੇਗੀ। ਸੱਚਮੁੱਚ ਜਦੋਂ ਯਹੋਵਾ ਸਾਡੇ ਨਾਲ ਆ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਆਪਣਾ ਜੀਵਨ ਬਦਲਣ ਦੀ ਜ਼ਰੂਰਤ ਆ। ਸੋ ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਮੈਂ ਚਾਹੁੰਦੀ ਹਾਂ ਕਿ ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ ਵਿੱਚ ਉਹ ਸਾਰੀਆਂ ਆਸ਼ੀਸ਼ਾਂ ਨੂੰ ਲੈ ਕੇ ਆਵੇ ਜਿਹੜੀਆਂ ਤੁਹਾਨੂੰ ਪਿਛਲੇ ਸਾਲ ਵਿੱਚ ਨਹੀਂ ਮਿਲੀਆਂ। ਮੇਰੇ ਅਜ਼ੀਜ਼ੋ, ਇਹ ਨਵੇਂ ਸਾਲ ਵਿੱਚ ਤੁਸੀਂ ਨਵੇਂ ਨਰੋਏ ਹੋ ਜਾਓ, ਪ੍ਰਭੂ ਯਿਸੂ ਮਸੀਹ ਨੂੰ ਆਪਣਾ ਜੀਵਨ ਦਿਓ ਔਰ ਉਹਦੇ ਮਾਰਗਾਂ ਤੇ ਚੱਲੋ। ਜਦੋਂ ਤੁਸੀਂ ਉਹਦੇ ਮਾਰਗਾਂ ਤੇ ਚੱਲੋਗੇ ਤਾਂ ਸੱਚਮੁੱਚ ਉਹ ਤੁਹਾਡੇ ਲਈ ਮਾਰਗ ਖੋਲ੍ਹੇਗਾ। ਔਰ ਮੇਰੇ ਅਜ਼ੀਜ਼ੋ, ਉਹ ਕਹਿੰਦਾ ਆ, ਪਿੱਛੇ ਪੈ ਕੇ ਤੁਹਾਨੂੰ ਬਰਕਤਾਂ ਮਿਲਣਗੀਆਂ, ਤੁਹਾਨੂੰ ਉਹਨਾਂ ਬਰਕਤਾਂ ਦੇ ਪਿੱਛੇ ਭੱਜਣ ਦੀ ਜ਼ਰੂਰਤ ਨਹੀਂ। ਉਹ ਖੁਦ ਚੱਲ ਕੇ ਤੁਹਾਡੇ ਕੋਲ ਆਉਣਗੀਆਂ ਜਦੋਂ ਤੁਸੀਂ ਆਪਣਾ ਜੀਵਨ ਪ੍ਰਭੂ ਯਿਸੂ ਨਾਸਰੀ ਨੂੰ ਦਿਓਗੇ। ਸੱਚਮੁੱਚ ਮੇਰੇ ਅਜ਼ੀਜ਼ੋ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਹਮੇਸ਼ਾ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਖੁਸ਼ੀਆਂ ਬਰਕਰਾਰ ਰਹਿਣ। ਸੋ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰੂੰਗੀ। ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਅੱਜ ਦੇ ਸੁੰਦਰ ਸਮੇਂ ਲਈ। ਜੋ ਵੀ ਇਹ ਤੇਰਾ ਵਚਨ ਤੇਰੇ ਬੱਚਿਆਂ ਨੇ ਸੁਣਿਆ ਹੈ, ਇਹ ਵਚਨ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਫਲਦਾਇਕ ਹੋਵੇ ਔਰ ਪਿਤਾ ਪਰਮੇਸ਼ਰ, ਇਹਨਾਂ ਤੇਰੇ ਬੱਚਿਆਂ ਦੇ ਲਈ ਵੱਡੇ ਵੱਡੇ ਰਸਤੇ ਖੁੱਲਣ। ਖੁਦਾਵੰਦਾ ਪਿਤਾ ਪਰਮੇਸ਼ਰ, ਇਹ ਬੱਚੇ ਤੇਰੇ ਆ, ਤੇਰੇ ਖੂਨ ਦੇ ਖਰੀਦੇ ਹੋਏ ਆ, ਤੇਰੇ ਤੇ ਈਮਾਨ ਰੱਖਣ ਵਾਲੇ ਆ। ਇਹਨਾਂ ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਮੈਂ ਨਹੀਂ ਜਾਣਦੀ, ਤੂੰ ਜਾਣਦਾ ਆ, ਤੂੰ ਪੂਰੀਆਂ ਕਰ ਪ੍ਰਭੂ ਜੀ। ਇਹਨਾਂ ਦੇ ਮਨੋਰਥ ਅਨੁਸਾਰ ਇਹਨਾਂ ਨੂੰ ਦੇ। ਅਗਰ ਇਸ ਟਾਈਮ ਕੋਈ ਕਰਜ਼ੇ ਦੇ ਵਿੱਚ ਵਾ, ਅਗਰ ਇਸ ਟਾਈਮ ਕੋਈ ਬਿਮਾਰੀ ਦੇ ਵਿੱਚ ਵਾ, ਤਾਂ ਮੈਂ ਡਾਂਟਦੀ ਹਾਂ ਹੇ ਵੱਡੇ ਪਹਾੜ, ਤੂੰ ਕੀ ਹੈ? ਤੂੰ ਇਹਨਾਂ ਬੱਚਿਆਂ ਦੇ ਅੱਗੇ ਮੈਦਾਨ ਹੋ ਜਾਵੇਂਗਾ। ਸੱਚਮੁੱਚ ਪ੍ਰਭੂ ਜੀ, ਜਿਹੜੇ ਬੱਚੇ ਤੇਰੇ ਤੇ ਈਮਾਨ ਰੱਖਦੇ ਆ, ਚਾਹੇ ਉਹ ਬਿਮਾਰੀ ਦਾ ਪਹਾੜ ਆ, ਚਾਹੇ ਉਹ ਗਰੀਬੀ ਦਾ ਪਹਾੜ ਆ, ਚਾਹੇ ਉਹ ਕਰਜ਼ਿਆਂ ਦਾ ਪਹਾੜ ਆ, ਚਾਹੇ ਕਿਸੇ ਤਰ੍ਹਾਂ ਦਾ ਵੀ ਪਹਾੜ ਆ, ਉਹ ਤੇਰੇ ਬੱਚਿਆਂ ਦੇ ਅੱਗੇ ਮੈਦਾਨ ਹੋ ਜਾਵੇਗਾ ਔਰ ਇਹਨਾਂ ਲਈ ਹਰ ਇੱਕ ਰਸਤਾ ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਖੁੱਲ੍ਹ ਜਾਵੇਗਾ। ਔਰ ਜਿਹੜੇ ਇਸ ਵਚਨ ਨੂੰ ਸੁਣਨਗੇ, ਇਸ ਵਚਨ ਤੇ ਚੱਲਣਗੇ, ਸੱਚਮੁੱਚ ਉਹ ਉਹਨਾਂ ਦੀ ਜ਼ਿੰਦਗੀ ਨੂੰ ਪ੍ਰਭੂ ਬਹਾਲੀ ਦੇਵੇਗਾ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਇਹਨਾਂ ਆਪਣੇ ਬੱਚਿਆਂ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰੀਆਂ ਕਰ। ਇਹ ਨਵੇਂ ਸਾਲ ਦੇ ਵਿੱਚ ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਆ, ਉਹ ਨਸ਼ਿਆਂ ਤੋਂ ਆਜ਼ਾਦ ਹੋ ਜਾਣ ਪ੍ਰਭੂ ਜੀ, ਉਹ ਆਪਣਾ ਜੀਵਨ ਤੈਨੂੰ ਦੇ ਦੇਣ ਪਿਤਾ ਪਰਮੇਸ਼ਰ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਸਭ ਦੇ ਉੱਤੇ ਤੁਹਾਡੀ ਆਸ਼ੀਸ਼, ਤੁਹਾਡੀ ਬਰਕਤ ਹਮੇਸ਼ਾ ਬਣੀ ਰਹੇ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੀ ਹਾਂ, ਆਮੀਨ। ਸੋ ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ। ਤੁਸੀਂ ਪਰਮੇਸ਼ਰ ਦੇ ਵਿੱਚ ਵਧਦੇ ਜਾਵੋ ਔਰ ਇਹ ਵਚਨ ਦੂਜਿਆਂ ਤੱਕ ਵੀ ਸ਼ੇਅਰ ਕਰੋ, ਤਾਂ ਕਿ ਜੋ ਵੀ ਇਹ ਵਚਨ ਨੂੰ ਸੁਣੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਬੇਦਾਰੀ ਆਵੇ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ।